ਉਹ ਚੱਲ ਇੱਥੇ ਡਾਹ ਦੇ ਮੰਜੀ, ਮੈਂ ਇੱਥੇ ਬਾਹਰ ਪੈ ਜਾਨਾ ਤੇ ਤੂੰ ਅੰਦਰ ਸੌਂ ਜੀ।
ਇੱਥੇ ਤੇ ਗੋਡੇ ਗੋਡੇ ਮੱਛਰ ਵਾ, ਤੇ ਇੱਥੇ ਕਿੱਥੇ ਕੁ ਮੱਛਰ ਦੇ ਵਿੱਚ ਤੁਸੀਂ ਪੈ ਜਾਓਗੇ?
ਉਹ ਕੋਈ ਗੱਲ ਨਹੀਂ, ਦੋ ਘੜੀਆਂ ਰਾਤ ਵਾ, ਕੱਢ ਲੈਣੀ ਔਖੀ ਸੌਖੀ, ਕੁਛ ਨਹੀਂ ਹੁੰਦਾ। ਮੱਛਰ ਕਿਤੇ ਨਹੀਂ ਇੱਕ ਰਾਤ ਚ ਖਾ ਲਿਆ ਸਾਨੂੰ। ਸਵੇਰੇ ਮੈਂ ਜਾਣਾ ਸ਼ਹਿਰ ਨੂੰ ਤੇ ਨਾਲੇ ਫਰਾਟਾ ਪੱਖਾ ਲਿਆਉਣਾ, ਨਾਲੇ ਮੱਛਰਦਾਨੀਆਂ ਦੋ ਲੈ ਆਉਣਾ ਵਾ।
ਨਹੀਂ ਚਾਹੀਦੀਆਂ, ਮੈਂ ਇੱਦਾਂ ਤੇ ਬਹੁਤ ਔਖਾ ਕੰਮ ਵਾ। ਚਲੋ ਹੋਰ ਨਹੀਂ ਕੁਛ ਤੇ ਉਹਨਾਂ ਵੀ ਸਾਨੂੰ ਇੱਧਰ ਕਮਰਾ ਦਵਾ ਦਿੱਤਾ, ਉੱਥੇ ਹੀ ਇੱਕ ਕਮਰਾ ਦਵਾ ਦਿੰਦੇ ਤਾਂ ਵੀ ਅਸੀਂ ਪੱਖੇ ਥੱਲੇ ਤੇ ਰਹਿ ਪਿਆ ਕਰਦੇ। ਹੁਣ ਵੇਖੋ ਕਿੰਨਾ ਔਖਾ ਕੰਮ, ਗੋਡੇ ਗੋਡੇ ਗਰਮੀ ਆ ਤੇ ਮੱਛਰ ਕਹਿਰਾਂ ਦਾ ਵਾ।
ਚਲੋ, ਪੰਚਾਇਤ ਦੇ ਕੰਮ ਬਾਊ, ਜੋ ਉਹਨਾਂ ਦਾ ਫੈਸਲਾ ਹੁੰਦਾ ਉਹੋ ਹੀ ਉਹਨਾਂ ਕਰਨਾ ਹੁੰਦਾ, ਭਾਵੇਂ ਕੁਝ ਹੀ ਹੋਏ, ਚਾਹੇ ਕਿਸੇ ਦਾ ਚੰਗਾ ਹੋ ਜੇ ਤੇ ਚਾਹੇ ਮਾੜਾ, ਤੇ ਮੰਨਣਾ ਵੀ ਪੈਂਦਾ ਵਾ।
ਚਲੋ ਅਸੀਂ ਹੈ ਤੇ ਸਹੀ, ਅਸੀਂ ਵੀ ਸਿਰ ਮੱਥੇ ਕੀਤਾ ਵੀ ਚਲੋ ਕਲਾ ਮੁੱਕੇ, ਕੀ ਅਸੀਂ ਕਹਿਣਾ ਸੀਗਾ। ਅਸੀਂ ਆਖਿਆ ਚੱਲ ਅਸੀਂ ਆਪਣੇ ਵੱਖਰੇ ਕਮਰੇ 'ਚ ਹੋ ਜਾਂਦੇ। ਨਾ ਵੇਖੋ ਕਿਤੇ ਅੱਗ ਬਲਦੀ ਆ, ਕਿੱਡਾ ਮੁਸ਼ਕਲ ਮੈਂ ਮੁੰਡੇ ਵਾਸਤੇ ਦੁੱਧ ਤੱਤਾ ਕੀਤਾ ਤੇ ਕਿੱਦਾਂ ਉਹ ਅੱਗ ਕਿਤੇ ਬਲੇ ਨਾ, ਬੁਰੇ ਹਾਲੀ ਕੀਤਾ ਵਾ।
ਕੋਈ ਨੀ, ਸਹਿਜ ਸਹਿਜ ਸਮਾਨ ਪੂਰਾ ਕਰ ਲਾਂਗੇ ਫੇਰ। ਹੁਣ ਕੀ ਕਰਨਾ ਵਾ, ਜੇ ਰੱਬ ਨੇ ਪਾਈ ਆ ਤੇ ਕੱਟਣੀ ਵੀ ਪੈਣੀ ਆ, ਰੱਬ ਦੇ ਭਾਣੇ 'ਚ ਹੀ ਰਹਿਣਾ ਪੈਣਾ ਵਾ।
ਚਲੋ ਕੋਈ ਗੱਲ ਨਹੀਂ, ਪਰ ਇੱਕ ਗੱਲ ਦਾ ਮੈਨੂੰ ਬਹੁਤ ਹੀ ਦੁੱਖ ਵਾ, ਮੈਨੂੰ ਜਸ਼ਨ ਨਹੀਂ ਜਿਹੜਾ ਮਿਲਣ ਡਿਆ। ਰੋਟੀ ਤੋਂ ਭੁੱਖੇ ਰਹਿ ਲਾਂਗੇ, ਮੈਂ ਉਹਨੂੰ ਮਿਲਣ ਤੋਂ ਨਹੀਂ ਰਹਿ ਸਕਦੀ।
ਹੁਣ ਮੈਂ ਕੀ ਇਹਦੇ ਵਿੱਚ ਕਰਾਂ? ਤੂੰ ਤੇ ਇੱਕੋ ਜਿੱਦ ਫੜੀ ਆ, ਉਹ ਵੀ ਅੜੀ ਦੀ ਪੱਕੀ ਆ ਤੇ ਤੂੰ ਵੀ ਇੱਕੋ ਹੀ ਗੱਲ ਕਰੀ ਜਾਂਦੀ ਆ ਵੀ ਜਸ਼ਨ ਨਹੀਂ ਮਿਲਦਾ ਜਸ਼ਨ। ਮੈਂ ਤਾਂ ਲੱਕੋਂ ਬਾਹੇ ਆ ਗਿਆ।
ਉਹ ਤੇ ਗੱਲ ਵਾ।
ਅੱਜ ਚੈਨ ਜੀ ਨਹੀਂ ਆਉਣ, ਪਤਾ ਨੀ ਕੀ ਹੋਇਆ ਵਾ। ਰੋਟੀ ਵੀ ਖਾ ਲਈ ਆ, ਫਰਾਈ ਵੀ ਸਾਰੀ ਕਰ ਲਈ ਆ, ਨਹੀਂ ਇਦਾਂ ਲੱਗਣ ਡਿਆ ਕਿ ਖੋਹ ਖੋਹ ਜੀ ਪਈ ਜਾਂਦੀ ਆ। ਵਿਛੜਿਆ ਹੀ ਕਿੱਦਾਂ ਹੁੰਦਾ ਕੋਈ, ਵਿਛੜਿਆ ਹੀ ਕੋਈ ਨਹੀਂ ਆ, ਜਾਂ ਦਾਦੀ ਆ ਜਾਂ ਦਾਦਾ ਵਾ। ਇੱਦਾਂ ਕਰੂੰਗਾ, ਮਿਲ ਕੇ ਆਉਣਾ ਮੁੜ ਕੇ ਦਾਦੂ ਨੂੰ। ਮੰਮੀ ਨੇ ਤੇ ਸੌਂ ਜਾਣਾ ਵਾ, ਮੁੜ ਕੇ ਮੈਂ ਚੱਲ ਜੂੰਗਾ ਹੌਲੀ ਜੀ।
ਪੜ੍ਹਨ ਡਿਆ ਪੁੱਤ?
ਹਾਂਜੀ।
ਬਾਹਰ ਕ- ਠੰਡਾ ਨਾ ਕਮਰਾ?
ਹਾਂਜੀ।
ਆਰਾਮ ਨਾਲ ਸੌਂਦੇ ਮਾਂ ਪੁੱਤ ਅੱਜ। ਅੱਗੇ ਤੇਰੀ ਦਾਦੀ ਵੀ ਤੇ ਦਾਦੂ ਵੀ ਇੱਥੇ ਆ ਕੇ ਬਹਿ ਜਾਂਦੇ ਹੁੰਦੇ ਸੀ, ਤੇ ਜੇ ਕੋਈ ਪ੍ਰਾਹੁਣਾ ਆਉਣਾ ਤਾਂ ਉਹਨਾਂ ਨੂੰ ਵੀ ਇੱਥੇ ਵਾਲ ਲੈਣਾ, ਤੇ ਅਸੀਂ ਬਾਹਰ ਗਰਮੀ 'ਚ ਮਰਦੇ ਰਹਿਣਾ। ਤਾਂ ਵਾਹਵਾ ਠੰਡਾ ਵਾ ਅੱਜ।
ਮੰਮੀ, ਆਪਾਂ ਹੀ ਸੌਂ ਜਾਂਗੇ, ਉਹ ਦਾਦੂ ਹੋਣਾ ਵੱਲ ਵੇਖੀਏ, ਉਹਨਾਂ ਵੀ ਮੱਛਰ ਲੜ ਜਾਣਾ, ਉਹ ਵੀ ਗਰਮੀ ਚ ਹੋਣੇ ਆ। ਆਪਾਂ ਹੀ ਚਲੋ ਏਸੀ 'ਚ ਸੌਂ ਜਾਂਗੇ, ਪਰ ਸਾਨੂੰ ਨੀਂਦ ਨਹੀਂ ਆਉਣੀ ਉਹੋ ਜੀ।
ਕਿਤੇ ਨੀ ਤੈਨੂੰ ਨੀਂਦ ਨਹੀਂ ਆਉਂਦੀ, ਮੱਛਰ ਲੜਨ ਡਿਆ ਉਹਨਾਂ ਉਹਨਾਂ ਨੂੰ ਨੀ ਮੱਛਰ ਲੜਨਾ, ਮੱਛਰ ਨੇ ਤਾਂ ਲੜ ਕੇ ਉਹਨਾਂ ਦੇ ਨਾਲ ਮੱਛਰ ਨੇ ਉਹ ਮਰ ਜਾਣਾ ਵਾ, ਜਿੰਨੇ ਕੌੜੇ ਉਹ।
ਮੰਮੀ ਜੀ, ਉਹ ਕਿੱਥੇ ਕੋੜੇ ਆ, ਕਿੰਨੇ ਮਿੱਠੇ ਆ ਸਾਰੇ, ਮੈਨੂੰ ਸਿੱਖ ਮੱਤ ਵਧੀਆ ਦੇਣ ਦੇ ਸੀ, ਵਧੀਆ ਮੇਰੇ ਨਾਲ ਪਿਆਰ ਕਰਦੇ, ਦੁੱਧ ਦਿੰਦੇ, ਕਦੀ ਰੋਟੀ ਦਿੰਦੇ ਦਾਦੀ।
ਹੂੰ, ਅੱਛਾ, ਬਹੁਤ ਦਾਦੀ ਦਾਦਾ ਤੇਰੇ ਨਾਲ ਕਰਦੇ। ਮਤਲਬ ਰਹੀ ਤੇ ਹੈਗੀ ਤੇਰੀ ਦਾਦੀ, ਤੂੰ ਉਹਦੇ ਗੁਣ ਗਾਉਣੋਂ ਹਟਦਾ ਹੀ ਨਹੀਂਗਾ। ਤੂੰ ਮਾਂ ਨੂੰ ਬੜੀਆਂ ਸਲਾਹਾਂ ਦਿੰਨਾ ਵਾ। ਤੇ ਪੜ੍ਹ ਲੈ ਚੁੱਪ ਕਰਕੇ, ਸਵੇਰੇ ਫੇਰ ਪੇਪਰ ਹੋਣਾ ਵਾ ਤੇਰਾ ਜਾਂ ਟੈਸਟ ਵਾ?
ਨਹੀਂ, ਟੈਸਟ ਹੀ ਆ, ਪਰ ਤੇ ਮੈਂ ਸਾਰਾ ਲਿਆ ਵਾ, ਪਤਾ ਨਹੀਂ ਕੀ ਹੋਈ ਜਾਂਦਾ ਵਾ।
ਪੜ੍ਹ ਲੈ ਆਰਾਮ ਨਾਲ, ਤੇ ਮੈਨੂੰ ਨੀਂਦ ਆਉਣ ਡਈ ਆ ਤੇ ਮੈਂ ਸੌਣਾ ਵਾ ਘੜੀ ਕੁ, ਤੇ ਤੂੰ ਵੀ ਮੁੜ ਕੇ ਪੜ੍ਹ ਕੇ ਨਾ ਤੇ ਉਧਰ ਨੂੰ ਆ ਕੇ ਤੇ ਦੂਜੇ ਬੰਨੇ ਹੋ ਜੀ। ਸਰਾਣਾ ਜੇ ਲਿਆਉਣਾ ਤੇ ਲੈ ਆਵੀਂ ਆਪਣਾ, ਚੰਗਾ?
ਠੀਕ ਹੈ।
ਲੱਗਦਾ ਮੰਮੀ ਸੌਂ ਗਏ ਆ। ਇੱਦਾਂ ਕਰਦਾ, ਦਾਦੀ ਦਾਦੇ ਨੂੰ ਮਿਲ ਆਉਣਾ ਵਾ, ਤੇ ਨਾ ਨਾ ਮੈਂ ਮਿਲਿਆ ਤੇ ਮੇਰੀ ਸਾਰੀ ਰਾਤ ਨੀਂਦ ਨਹੀਂ ਆਉਣੀ, ਤੇ ਸਵੇਰੇ ਗਿਆ ਤੇ ਮੰਮੀ ਮੈਨੂੰ ਪਹਿਲਾਂ ਹੀ ਉੱਠ ਪੈਂਦੇ ਆ ਤੇ ਮੇਰੇ ਕੋਲ ਸਵੇਰੇ ਵੀ ਨਹੀਂ ਮਿਲਿਆ ਜਾਣਾ, ਤੇ ਸਕੂਲੇ ਚਲ ਗਿਆ ਤੇ ਮੇਰਾ ਸਾਰਾ ਧਿਆਨ ਪਿੱਛੇ ਰਹਿਣਾ, ਦਾਦੀ ਦਾਦੇ ਨੂੰ ਮਿਲ ਕੇ ਨਹੀਂ ਆਇਆ।
ਆ ਤੇ ਕੱਦੂ ਨਿੱਕਾ ਜਿਹਾ ਵਾ, ਮੰਮੀ ਨੂੰ ਕਵਾਂ ਨਾ ਉੱਤੋਂ ਵੇਖ ਕੇ ਦਓ ਕੋਈ, ਅੱਜ ਸਬਜ਼ੀ ਬਣਾਈਏ।
ਇੱਥੇ ਕੀ ਮੂੰਹ ਚੁੱਕ ਕੇ ਤਾਂ ਵੇਖਣ ਡਈ, ਕੀ ਕਰਨ ਡਈ ਸੀ ਇੱਥੇ?
ਕੁਛ ਨੀ ਕਰਨ ਡਈ ਮੰਮੀ, ਮੈਂ ਕਿਹਾ ਕੱਦੂ ਦੀ ਸਬਜ਼ੀ ਬਣਾ ਲੈਨੇ ਆ ਤੇ ਤਾਂ ਉਹ ਵੇਖ ਦੋ ਹਾਂ ਜੇ ਕੋਈ ਹੋਵੇ ਤੇ ਕੱਦੂ ਦੀ ਦਾਲ ਬਣਾ ਲੈਨੇ ਆ।
ਉਹ ਗੱਲ ਤੇ ਹੈਗੀ ਏ ਤੇ ਪਰ ਕੱਦੂ ਨੀ ਗਾ ਲੱਗਾ, ਸਵੇਰੇ ਮੈਂ ਵੇਖ ਲਿਆ ਸੀ, ਕੋਈ ਵੀ ਉੱਤੇ ਹੈ ਨਹੀਂ ਆ, ਥੱਲੇ ਥੱਲੇ ਹੀ ਆ ਨਿੱਕਾ ਪੂੰਗ, ਤੇ ਮੈਂ ਜਰਾ ਕੁ ਕਿਤੇ ਕੰਮ ਚੱਲੀ ਆ।
ਕਿੱਥੇ ਚੱਲੇ ਜੇ?
ਹੁਣ ਫੇਰ ਤੈਨੂੰ ਦੱਸ ਕੇ ਹੀ ਜਾਵਾਂ ਸਾਰੀਆਂ ਗੱਲਾਂ ਮੈਂ। ਕੀ ਕਰਾਂ, ਮੈਂ ਤੇ ਬਹੁਤ ਦੁਖੀ ਹੋ ਗਈ ਇਸ ਘਰ ਦੇ ਵਿੱਚ।
ਤੇ ਫਿਰ ਕੀ ਜੇ ਦੱਸ ਜੋਗੇ ਤੇ ਮੈਂ ਕਿਹੜੀ ਬਗਾਨੀ, ਤੁਹਾਡੀ ਨੂੰਹ ਹੀ ਆ।
ਉਦਨ ਵਾਲ ਚੱਲੀ ਮੈਂ ਜਰਾ ਕੁ।
ਠੀਕ ਆ।
ਆਹੋ, ਤੇ ਤੂੰ ਮੁੰਡਾ ਅੰਦਰ ਪਿਆ ਈ ਓ ਤੇ ਉਹਨੂੰ ਤੱਤਾ ਠੰਡਾ ਪਾਣੀ ਧਾਣੀ ਦੇ, ਤੇ ਇਹ ਨਾ ਹੋਵੇ ਆਪ ਤੂੰ ਅੰਦਰ ਵੜ ਕੇ ਹੀ ਪਈ ਰਵੇਂ।
ਨਹੀਂ ਨਹੀਂ, ਤੁਸੀਂ ਬੇਫਿਕਰੇ ਹੋ ਕੇ ਜਾਓ ਵੀ ਅਭੀ ਨੂੰ ਮੈਂ ਜੋ ਉਹਨੇ ਖਾਣਾ ਹੋਊਗਾ ਨਾ ਬਣਾ ਦੂੰਗੀ।
ਤੇ ਉਹਨੂੰ ਬਾਹਰ ਵੀ ਲਿਆਵੀਂ, ਬਾਹਰ ਦੀ ਹਵਾ ਵੀ ਲਵਾਵੀਂ, ਬਾਹਰ ਮੰਜਾ ਡਾਹਿਆ ਈ ਓ ਤੇ ਉਹਦੇ ਉੱਤੇ ਲਿਆ ਕੇ ਤੇ ਭਾਲੀ, ਉਹਦੀਆਂ ਲੱਤਾਂ ਲੁੱਤਾਂ ਘੁੱਟੀ, ਨਿਆਣੇ ਨੂੰ ਬੁਖਾਰ ਚੜਿਆ, ਤੈਨੂੰ ਵੀ ਪਤਾ ਵੀ ਜਦੋਂ ਬੁਖਾਰ ਚੜਿਆ ਹੋਵੇ ਤੇ ਉਦੋਂ ਆਪ ਕੋ ਵੀ ਨਹੀਂ ਹਿੱਲਿਆ ਜਾਂਦਾ।
ਕੋਈ ਨੀ, ਮੇਰੇ ਕੋਲ ਤੇ ਜਿੰਨਾ ਹੋਊਗਾ ਮੈਂ ਕਰੂੰਗੀ।
ਆਹੋ, ਤੇ ਡੰਗਰਾਂ ਨੂੰ ਮੈਂ ਪੱਠੇ ਚੱਲੀ ਓ ਪਾ ਤੇ ਪਾਣੀ ਵੀ ਡਾਹਤਾ, ਤੇ ਇੱਕ ਵਾਰੀ ਮਾੜੀ ਮੋਟੀ ਹਰਿਆ ਵਿੱਚ ਰਲਾ ਦੀ।
ਮੰਮੀ ਮੈਂ ਹਰਿਆ ਤੇ ਰਲਾ ਦੂੰਗੀ, ਮੈਂ ਕਿਹਾ ਇੱਧਰੋਂ ਸਾਰਾ ਹਵੇਲੀ ਖੁੱਲੀ ਆ, ਜੇ ਕਿਸੇ ਨੇ ਵੇਖ ਲਿਆ ਤੇ ਕਹਿਣਾ ਹੱਥੀਂ ਚੂੜਾ ਵਾ ਤੇ ਇਹਨਾਂ ਦੀ ਨੂੰਹ ਪੱਠੇ ਪਾਉਣ ਡਈ ਆ।
ਕਵਲ, ਕਿਸੇ ਦੀ ਪਰਵਾਹ ਨਹੀਂ ਕਰੀਦੀ, ਲੋਕੀ ਬਥੇਰਾ ਕੋ ਗੱਲਾਂ ਕਰਦੇ ਆ, ਪਰ ਆਪਣਾ ਘਰ ਵੀ ਵੇਖਣਾ ਆਪਾਂ, ਆਪਣੇ ਡੰਗਰਾਂ ਵੱਲ ਵੀ ਵੇਖਣਾ, ਘਰ ਵੱਲ ਵੀ ਵੇਖਣਾ, ਇਹ ਥੋੜਾ ਆਪਾਂ ਲੋਕਾਂ ਦੀ ਪਰਵਾਹ ਕਰੀ ਜਾਣੀ ਆ।
ਚਲੋ ਕੋਈ ਨੀ, ਜਾਓ ਫਿਰ ਤੁਸੀਂ, ਮੈਂ ਇੱਕ ਵਾਰੀ ਰਲਾ ਦੂੰਗੀ।
ਆਹੋ, ਇੱਕ ਵਾਰੀ ਹਰਿਆ ਲਾ ਲਈ, ਜੇ ਨਾ ਵੀ ਹਰਿਆ ਲਾਵੇਂਗੀ ਹਵੇਲੀ ਵੱਲ ਇੱਕ ਵਾਰੀ ਵੇਖ ਲਈ ਆਣ ਕੇ, ਫੇਰਾ ਪੂਰਾ ਮਾਰ ਲਈ।
ਕੋਈ ਨੀ, ਮਾਰ ਲੂੰਗੀ।
ਆਹੋ, ਚੰਗਾ।
ਅਭੀ ਨੂੰ ਪੁੱਛਾਂ, ਜੋ ਮੰਗਦਾ ਵਾ ਉਹਨੂੰ ਬਣਾ ਕੇ ਤੇ ਦਵਾਂ ਵੀ, ਇੱਕ ਵਾਰੀ ਬੁਖਾਰ ਚੈੱਕ ਕਰਕੇ ਤੇ ਨਾ ਹੋਵੇ ਤੇ ਖੁਰਾਕ ਦੇ ਹੀ ਦਵਾਂ। ਇਹ ਨਾ ਹੋਵੇ ਮੰਮੀ ਨਾ ਉਦਣ ਵਾਲੋਂ ਆ ਕੇ ਤੇ ਫੇਰ ਮੇਰੇ ਦੁਆਲੇ ਹੋ ਜਾਣ ਵੀ ਤੂੰ ਮੁੰਡੇ ਨੂੰ ਤੱਤਾ ਠੰਡਾ ਕੁਛ ਪੁੱਛਿਆ ਹੀ ਨਹੀਂ ਆ, ਤੈਨੂੰ ਉਹਦੇ ਕਰਕੇ ਵਿਆਹ ਕੇ ਲਿਆਏ ਆ ਵੀ ਉਹਦੀ ਦੇਖ ਰੇਖ ਕਰੇ, ਤੇ ਤੂੰ ਆਪਣੇ ਕੰਮਾਂ 'ਚ ਲੱਗੀ ਰਹਿੰਦੀ ਆ। ਭਾਵੇਂ ਮੈਂ ਅਭੀ ਦਾ ਜਿੰਨਾ ਮਰਜ਼ੀ ਕਰਦੀ ਆ ਨਾ, ਮੰਮੀ ਹੁਣਾਂ ਦੇ ਦਿਲ 'ਚ ਪਤਾ ਨਹੀਂ ਕਿਉਂ ਵਹਿਮ ਆ ਵੀ ਮੈਂ ਮੁੰਡੇ ਨੂੰ ਪੁੱਛਦੀ ਗਿੱਛਦੀ ਨਹੀਂ ਆ। ਮੈਂ ਤੇ ਸਗੋਂ ਨਾ ਆਪਣੇ ਨਾਲੋਂ ਵੀ ਉਹਦਾ ਜ਼ਿਆਦਾ ਖਿਆਲ ਰੱਖਦੀ ਆ ਵੀ ਉਹਨੂੰ ਮਾਂ ਦੀ ਕਮੀ ਨਾ ਮਹਿਸੂਸ ਹੋਵੇ, ਵੀ ਉਹ ਮੈਨੂੰ ਆਪਣੀ ਮਾਂ ਸਮਝੇ। ਚੱਲ ਮਨਾ, ਉੱਠ ਕੇ ਪੁੱਛ ਲਾ ਵੀ ਮੰਮੀ ਦੇ ਆਉਣ ਤੋਂ ਪਹਿਲੋਂ ਪਹਿਲਾਂ।
ਪੁੱਤ।
ਹਾਂਜੀ।
ਠੀਕ ਵਾ ਹੁਣ?
ਹਾਂਜੀ।
ਪਿਆ ਫਰਕ ਖੁਰਾਕ ਨਾਲ?
ਹਾਂਜੀ, ਪੈ ਗਿਆ ਥੋੜਾ ਬਹੁਤਾ।
ਹਾਂ, ਤੇ ਖਾਣ ਨੂੰ ਲਿਆਵਾਂ ਹੁਣ ਕੁਛ?
ਨਹੀਂ ਨਹੀਂ, ਜੀ ਨਹੀਂ ਕਰਨ ਡਿਆ।
ਵੇਖ ਲਾ ਫਿਰ ਤੂੰ ਏਦਾਂ ਹੀ ਕਹੀ ਜਾਨਾ ਜੀ ਨੀ ਕਰਨ ਡਿਆ, ਜੀ ਨੀ ਕਰਨ ਡਿਆ। ਜੇ ਕੁਛ ਖਾਵੇਂਗਾ ਤੇ ਫੇਰ ਹੀ ਉੱਠੇਂਗਾ।
ਆ ਮੂੰਹ ਕੌੜਾ ਜਿਹਾ ਹੋਇਆ ਵਾ, ਨਹੀਂ ਸੱਚੀ ਕਰਦਾ ਜੀ।
ਤੇ ਜੇ ਕੋਈ ਕਰਾਰੀ ਚੀਜ਼ ਖਾਣੀ ਮੈਨੂੰ ਉਹ ਦੱਸ ਦੇ, ਮੈਂ ਜਿਹੜੀ ਚੀਜ਼ ਕਹੇਂਗਾ ਉਹੀ ਬਣਾ ਦੂੰਗੀ।
ਨਹੀਂ ਨਹੀਂ, ਜੀ ਨਹੀਂ ਕਰਦਾ, ਲੱਤਾਂ ਬਹੁਤ ਪੀੜ ਹੋਣ ਡੀਆਂ ਵਾ।
ਚੱਲ ਲੱਤਾਂ ਮੈਂ ਘੁੱਟ ਦਿੰਨੀ ਆ।
ਹਾਂਜੀ।
ਤੇ ਘੜੀ ਕੁ ਉੱਠ ਕੇ ਤੇ ਜੇ ਥੋੜਾ ਫਰਕ ਲੱਗਦਾ ਤੇ ਨਹਾ ਨੂਹ ਲੈ ਹਾਂ, ਤੇ ਨਾਲੇ ਬਾਹਰ ਦੀ ਹਵਾ ਲੈਨੇ ਆ, ਬਾਹਰ ਬਈਏ ਘੜੀ ਕੁ। ਚੱਲ ਆ ਜਾ ਉੱਠ ਕੇ।
ਚਲੋ।
ਸਾਰੀ ਦਿਹਾੜੀ ਅੰਦਰ ਪਿਆ ਰਹਿਣਾ ਮੈਂ ਪੱਖੇ ਥੱਲੇ, ਤੇ ਇਹ ਵੀ ਨੀ ਬਹੁਤਾ ਚੰਗਾ ਹੁੰਦਾ ਵੀ।
ਹਾਏ, ਅਜੇ ਵੀ ਪੜ੍ਹੀ ਜਾਣ ਡਿਆ ਵਾ। ਜਸ਼ਨ, ਅਜੇ ਪੁੱਤ ਪ- ਹਾਂ, ਇਹ ਕਿੱਥੇ ਚਲ ਗਿਆ ਵਾ? ਵੇਖਾਂ ਤੇ ਸਹੀ, ਕਿਤੇ ਉੱਧਰ ਹੀ ਚਲ ਗਿਆ ਹੋਣਾ ਵਾ। ਦਾਦੀ ਦਾ ਤੇ ਕਿਤੇ ਵਸਾਹ ਨਹੀਂ ਖਾਂਦਾ। ਆਂਦਾ ਨਾ ਮੈਂ ਵੇਖ ਕੇ ਆਵਾਂ, ਮੰਮੀ ਤੇ ਸੌਂ ਗਈ ਆ, ਤੇ ਮੇਰੀ ਵੀ ਅੱਖ ਲੱਗ ਗਈ। ਮੈਂ ਕਿਹਾ ਚੱਲ ਪੜ੍ਹਨ ਡਿਆ ਵਾ ਤੇ ਚੱਲ ਪੜ੍ਹ ਲੈਂਦਾ ਵਾ।
ਅਭੀ।
ਹਾਂਜੀ।
ਪੁੱਤ ਫੋਨ ਰੱਖ ਦੇ ਹਾਂ, ਇੰਨਾ ਫੋਨ ਨੀ ਵੇਖੀਦਾ ਹੁੰਦਾ ਹਰ ਵੇਲੇ ਨਾ, ਜਿਹੜਾ ਫੋਨ ਅੱਖਾਂ ਦੇ ਗਾੜੀ ਕਰ ਛੱਡਣਾ ਵਾ, ਸਾਰਾ ਅਸਰ ਨਿਗਾਹ ਤੇ ਪੈਂਦਾ ਵਾ। ਤੇ ਨਾਲੇ ਜਦੋਂ ਕੋਈ ਲਾਗੇ ਬੈਠਾ ਹੋਵੇ ਨਾ, ਉਹਦੇ ਨਾਲ ਵੀ ਕੋਈ ਗੱਲਬਾਤ ਕਰੀਦੀ ਹੁੰਦੀ ਆ। ਚੱਲ ਮੇਰਾ ਪੁੱਤ ਮੈਨੂੰ ਇਹ ਦੱਸ, ਆਹ ਲੱਤ ਕਰ ਇੱਧਰ ਘੁੱਟਾਂ, ਪੜ੍ਹਾਈ ਵਧੀਆ ਚੱਲਦੀ ਤੇਰੀ?
ਹਾਂਜੀ, ਬਹੁਤ ਵਧੀਆ।
ਤੇ ਮੈਂ ਕਿਹਾ ਜੇ ਨਹੀਂ ਨਾ ਐਤਕੀ ਤੇਰੀ ਦਸਵੀਂ ਕਲਾਸ ਵਾ ਤੇ ਤੇਰੇ ਪਾਪਾ ਨੂੰ ਕਹਿ ਕੇ ਟਿਊਸ਼ਨ ਨਾ ਰੱਖ ਦਈਏ ਤੇਰੀ।
ਨਹੀਂ, ਕੀ ਕਰਨੀ ਟਿਊਸ਼ਨ, ਘਰੇ ਪੜ੍ਹ ਲੈਨਾ ਮੈਂ।
ਪਾਸ ਹੋ ਜਾਏਗਾ ਨਾ ਚੰਗੇ ਨੰਬਰ ਲੈ ਕੇ?
ਹਾਂਜੀ।
ਤੇ ਇੱਕ ਗੱਲ ਮੈਂ ਨਾ ਹੋਰ ਕਰਨੀ ਸੀ, ਮੇਰੇ ਦਿਲ ਦੇ ਵਿੱਚ ਵਾ।
ਹਾਂਜੀ, ਦੱਸੋ।
ਮੈਂ ਕਿਹਾ ਆਪਾਂ ਇੱਕ ਘਰ ਦੇ ਵਿੱਚ ਰਹਿੰਦੇ ਆ, ਜੇ ਤੂੰ ਮੈਨੂੰ ਨਹੀਂ ਆਪਣੀ ਮਾਂ ਦਾ ਦਰਜਾ ਦੇਣਾ ਤੇ ਮੈਨੂੰ ਆਪਣਾ ਦੋਸਤ ਹੀ ਸਮਝ ਲਾ, ਤੇ ਹਰ ਇੱਕ ਗੱਲ ਮੇਰੇ ਨਾਲ ਨਾ ਸ਼ੇਅਰ ਕਰਿਆ ਕਰ ਵੀ।
ਠੀਕ ਆ। ਸੋਰੀ ਆਂਟੀ ਜੀ, ਮੇਰੇ ਕੋਲ ਵੀ ਗਲਤੀ ਹੋ ਗਈ ਆ। ਮੈਂ ਵੀ ਤੁਹਾਨੂੰ ਕਿੰਨਾ ਉੱਚਾ ਨੀਵਾਂ ਬੋਲਦਾ ਰਿਹਾ ਵਾਂ।
ਮੈਨੂੰ ਆਂਟੀ ਨਾ ਹਾਂ ਕਹਿ ਤੇ ਮੈਨੂੰ ਆਪਣੀ ਮਾਂ ਕਹਿ ਵੀ।
ਮੈਂ ਤੁਹਾਨੂੰ ਆਪਣੀ ਮਾਂ ਦਾ ਦਰਜਾ ਨਹੀਂ ਦੇ ਸਕਦਾ, ਤੁਸੀਂ ਦੋਸਤ ਹੀ ਠੀਕ ਜੇ।
ਚੱਲ ਠੀਕ ਆ, ਇੰਨਾ ਬੜਾ ਵਾ ਵੀ ਤੂੰ ਮੈਨੂੰ ਆਪਣਾ ਦੋਸਤ ਤੇ ਬਣਾ ਲਿਆ ਵਾ, ਤੇ ਅੱਜ ਤੋਂ ਬਾਅਦ ਪ੍ਰੋਮਿਸ ਕਰ ਵੀ ਹਰ ਗੱਲ ਮੇਰੇ ਨਾਲ ਸ਼ੇਅਰ ਕਰਿਆ ਕਰੇਂਗਾ। ਇੰਨੇ ਨਾਲ ਨਾ ਮੇਰੇ ਵੀ ਮਨ ਨੂੰ ਬੜਾ ਸਕੂਨ ਮਿਲੂਗਾ ਕਿ ਅਭੀ ਮੇਰੇ ਮੇਰੀ ਗੱਲ ਸੁਣਦਾ ਵਾ, ਆਪਣੇ ਦਿਲ ਦੀ ਦੱਸਦਾ ਵਾ।
ਹਾਂਜੀ, ਕੋਈ ਨਹੀਂ, ਦੱਸ ਦਿਆ ਕਰੂੰਗਾ।
ਚੱਲ ਠੀਕ ਆ, ਤੇ ਹੁਣ ਪਾਣੀ ਪੂਣੀ ਪੀਣਾ ਤੇ ਲਿਆ ਦਾਂ?
ਲਿਆ ਦਿਓ।
ਮੈਂ ਹੁਣੇ ਲੈ ਕੇ ਆਉਣੀ ਆ, ਚੰਗਾ? ਤੇ ਜੇ ਦੁੱਧ ਦੱਧ ਪੀਣਾ ਉਹ ਵੀ ਦੱਸ ਦੇ ਵੀ।
ਹਾਂਜੀ। ਨਹੀਂ ਨਹੀਂ, ਪਾਣੀ ਬਸ। ਆਂਟੀ ਵਿਚਾਰੇ ਕਿੰਨੇ ਚੰਗੇ ਆ, ਮੇਰਾ ਕਿੰਨਾ ਖਿਆਲ ਰੱਖਦੇ ਆ, ਤੇ ਮੈਂ ਐਵੇਂ ਇਹਨਾਂ ਨਾਲ ਇੰਨੀ ਬਦਤਮੀਜ਼ੀ ਕਰਦਾ ਰਿਹਾ ਵਾਂ। ਚੱਲ ਜਿੱਦਾਂ ਮਰਜ਼ੀ ਆ, ਹੈਗੇ ਤੇ ਮੇਰੇ ਤੋਂ ਵੱਡੇ ਹੀ ਨਾ, ਮੈਨੂੰ ਨਹੀਂ ਇੱਦਾਂ ਕਰਨਾ ਚਾਹੀਦਾ।
ਦਾਦੂ ਜੀ,
ਲੈ ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ ਵਾ, ਠੰਡ ਪੈ ਗਈ ਓ।
ਦਾਦੀ ਜੀ।
ਮੇਰਾ ਪੁੱਤ ਤੇ ਠੰਡ ਪੈ ਗਈ ਆ। ਪੁੱਤ ਸਾਨੂੰ ਤੇ ਕਿਤੇ ਨੀਂਦ ਨਹੀਂ ਆਉਣ ਡਈ, ਅਸੀਂ ਵੇਖ ਲਾ ਉੱਤਾਂ ਹੀ ਬੈਠੇ ਆ ਅਜੇ ਬਾਹਰ, ਆਏ ਸਾਡਾ ਪੁੱਤ ਨਹੀਂ ਮਿਲਿਆ।
ਮੈਂ ਤਾਂ ਸੋਚਿਆ
ਮੈਂ ਇਹੋ ਹੀ ਆਖੀ ਜਾਂਦੀ, ਮੈਨੂੰ ਤੇ ਇਹੋ ਹੀ ਝੋਰਾ ਲੱਗਾ ਵਾ।
ਮੈਂ ਤਾਂ ਸੋਚਿਆ ਨਾ ਤੁਸੀਂ ਸੌਂ ਗਏ ਹੋਣੇ ਆ। ਮੈਂ ਉੱਥੋਂ ਵੇਖਿਆ ਤੁਸੀਂ ਜਾਗਣ ਡੇ ਸੀ ਤੇ ਨਾਲੇ ਮੇਰਾ ਵੀ ਨੀ ਜੀਅ ਲੱਗਿਆ। ਤੁਸੀਂ ਨਾਲੇ ਮੇਰੇ ਨਾਲ ਗਲਤ ਕੀਤਾ ਵਾ। ਤੁਸੀਂ ਮੈਨੂੰ ਸਵੇਰੇ ਦੱਸ ਦਿੰਦੇ ਨਾ ਅੱਜ ਫੈਸਲਾ ਹੋਣਾ ਵਾ ਤੇ ਮੈਂ ਨਹੀਂ ਜਾਣਾ ਸੀ ਸਕੂਲੇ।
ਪੁੱਤ ਸਾਨੂੰ ਪ- ਪਤਾ ਹੀ ਨਹੀਂ ਲੱਗਾ ਕਿ ਅੱਜ ਹੀ ਫੈਸਲਾ ਹੋ ਜਾਣਾ, ਸਭ ਕੁਛ ਅੱਜ ਹੀ ਨਿਬੜ ਜਾਣਾ ਵਾ। ਅਸੀਂ ਤੈਨੂੰ ਜਾਣ ਹੀ ਨਹੀਂ ਸੀ ਦੇਣਾ, ਸਾਨੂੰ ਪਤਾ ਵਾ ਨਾ। ਮੈਂ ਤੇ ਅੱਗੇ ਆਖਣ ਡਈ ਮੈਂ ਭੁੱਖੀ ਬਹਿ ਰਹੂੰਗੀ, ਉਹ ਮੇਰਾ ਗੁਜ਼ਾਰਾ ਹੋ ਜੂ, ਮੇਰਾ ਮੇਰੇ ਪੁੱਤ ਬਗੈਰ ਨਹੀਂ ਹੋਣਾ। ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਸੀਗਾ, ਮੇਰਾ ਪੁੱਤ ਕਿਹੜਾ ਬੜਾ ਮਿਲੇ।
ਪੁੱਤ ਰੋਜ਼ ਕਲਾ ਰਹਿੰਦੀ ਸੀ, ਰੋਜ਼ ਕਲਾ। ਕੀ ਕਰਦੇ ਫੇ ਹੁਣ ਹਾਰ ਕੇ ਹੋਣਾ ਹੀ ਪਿਆ, ਨਹੀਂ ਹਟਦੀ ਕਿਸੇ ਵੇਲੇ। ਤੈਨੂੰ ਵੀ ਝਿੜਕਾਂ ਪੈਂਦੀਆਂ ਸੀ ਰਾਤ ਦਿਨ।
ਤੇ ਹੁਣ ਤੂੰ ਪੁੱਤ ਕਿੱਦਾਂ ਆਇਆ ਫਿਰ?
ਮੈਂ ਮੰਮੀ ਸੁੱਤੇ ਸੀ ਤੇ ਮੈਂ ਹੌਲੀ ਜਿਹੀ ਨਿਕਲ ਆਇਆ ਵਾਂ।
ਹਾਂ, ਅੱਜ ਤੇ ਤੈਨੂੰ ਗੁੱਸੇ ਨਾ ਹੋਏ ਮੇਰੇ ਪੁੱਤ ਨੂੰ।
ਉਹ ਤੇ ਸੁੱਤੇ ਖਰਾਟੇ ਡੇ ਮਾਰਨ ਤੇ ਮੈਂ ਹੌਲੀ ਜਿਹੀ ਖਿਸਕ ਆਇਆ।
ਅੱਛ- ਚੱਲ ਵਧੀਆ ਕੀਤਾ, ਮਿਲ ਗਿਆ, ਠੰਡ ਪੈ ਗਈ ਮੈਨੂੰ ਤੇ।
ਤੇ ਰੋਟੀ ਪਾਣੀ ਖਾ ਲਿਆ ਨਾ?
ਪੁੱਤ ਰੋਟੀ ਕਿੱਥੋਂ ਖਾਣੀ ਸੀਗੀ, ਰੋਟੀ ਤੇ ਕੋਈ ਗੱਲ ਨਹੀਂ ਸਵੇਰੇ ਖਾ ਲਾਂਗੇ। ਦੁੱਧ ਕੀਤਾ ਵਾ ਤੱਤਾ ਤੇ ਉਹ ਘੁੱਟ ਘੁੱਟ ਪੀ ਲੈਨੇ ਆ, ਰਾਤ ਹੀ ਆ ਨਾ ਦੋ ਘੜੀਆਂ, ਚਲੋ ਲੰਘ ਜੂਗੀ।
ਕਿਤੇ ਮੈਨੂੰ ਪਤਾ ਹੁੰਦਾ ਨਾ ਅੱਜ ਫੈਸਲਾ ਹੋਣਾ ਵਾ ਤੇ ਮੈਂ ਸਕੂਲੇ ਜਾਣਾ ਨਹੀਂ ਸੀ ਤੇ ਸਾਰੀਆਂ ਮੰਮੀ ਦੀਆਂ ਝੂਠੀਆਂ ਨਾ ਕਿੰਨੀਆਂ ਹੀ ਮੰਮੀ ਕਰਦੇ ਰਹੇ ਆ, ਮੈਂ ਸਰਪੰਚ ਨੂੰ ਦੱਸਣੀਆਂ ਸੀ ਤੇ ਨਾਲੇ ਇੱਥੇ ਤੱਕ ਗੱਲ ਨਹੀਂ ਆਉਣੀ ਸੀ।
ਪੁੱਤ ਅਸੀਂ ਤੇ ਇਹੋ ਹੀ ਕੀਤਾ ਈ ਓ ਵੀ ਚੱਲ ਕਿਸ ਤਰ੍ਹਾਂ ਨਾ ਕਿਸ ਤਰ੍ਹਾਂ ਗੱਲ ਮੁੱਕ ਜੇ। ਤੇ ਤੂੰ ਹੁਣ ਮੇਰਾ ਪੁੱਤ ਬਹਿ ਤੇ ਮੈਂ ਤੇਰੇ ਲਈ ਦੁੱਧ ਗਰਮ ਕੀਤਾ, ਮੈਂ ਲਿਆਉਣੀ ਆ।
ਪੁੱਤ ਕਲਾ ਟਾਲਣ ਦੇ ਮਾਰੇ ਅਸੀਂ ਨਾ ਅੱਡ ਹੋਏ ਆ, ਨਹੀਂ ਸਾਡਾ ਜੀ ਕਰਦਾ ਏ ਅਸੀਂ ਤੈਨੂੰ ਛੱਡ ਕੇ ਤੇ ਬਿਲਕੁਲ ਹੀ ਨਹੀਂ, ਪਰ ਚੌਵੀ ਘੰਟੇ ਦੀ ਕਲਾ ਜਿਹੜੀ ਨਹੀਂ ਪੇਸ਼ ਜਾਣ ਦਿੰਦੀ ਸਾਡੀ।
ਦਾਦੂ ਜੀ, ਮੈਂ ਨਹੀਂ ਨਾ ਤੁਹਾਨੂੰ ਅੱਜ ਮਿਲ ਕੇ ਗਿਆ ਤੇ ਅੱਜ ਮੇਰਾ ਸਾਰਾ ਦਿਨ ਬੜਾ ਹੋਰ ਤਰ੍ਹਾਂ ਲੰਘਣ ਡਿਆ ਵੀ ਤੇ ਮੈਂ ਦਾਦੂ ਨੂੰ ਦਾਦੂ ਨੂੰ ਮਿਲ ਕੇ ਨਹੀਂ ਆਇਆ।
ਸਾਨ ਸਾਨੂੰ ਵੀ ਹੌਲ ਪੈਣ ਡਏ ਆ, ਇੱਕ ਦੋ ਵਾਰੀ ਅਸੀਂ ਅੱਥਰੂ ਕੇਰ ਵੀ ਲਏ ਆ ਤੇ ਸਾਡਾ ਪੁੱਤ ਨਹੀਂ ਸਾਨੂੰ ਮਿਲ ਡਿਆ ਅਜੇ।
ਆ ਵੇ ਅਸੀਂ ਤਾਈਓ ਤੇ ਬੂਹੇ ਨੂੰ ਸਾਹਮਣੇ ਮੰਜਾ ਡਾਹ ਕੇ ਬੈਠੇ ਆ ਵੀ ਚੱਲ ਕਿਸ ਤਰ੍ਹਾਂ ਨਾ ਕਿਸ ਤਰ੍ਹਾਂ ਤੇ ਸਾਡੇ ਮੱਥੇ ਲੱਗੂਗਾ ਹੀ ਨਾ। ਆਹ ਲੈ ਮੇਰਾ ਪੁੱਤ ਦੁੱਧ ਪੀ ਲਾ ਤੂੰ, ਤੇਰੀ ਮੰਮੀ ਨਾ ਆ ਜੇ ਕਿਤੇ। ਪੀ ਲਾ ਪੀ ਲਾ ਮੇਰਾ ਪੁੱਤ, ਵੱਡਾ ਹੋਏਗਾ ਤਾਂ।
ਸ਼ਾਬਾਸ਼ ਸ਼ਾਬਾਸ਼ ਏ ਪੁੱਤ, ਮਾਂ ਦੇ ਦੁੱਧ ਇਹ ਕਰਨ ਡਿਆ, ਇਹ ਦਾਦੀ ਮਤਰਈ ਕੋ ਦੁੱਧ ਪੀਣ ਡਿਆ ਵਾ। ਜਿੰਨਾ ਮਰਜ਼ੀ ਦੁੱਧ ਪੀ ਲਾ, ਇਹਨੇ ਤੇਰੀ ਨਹੀਂ ਬਣਨਾ, ਇਹਨੇ ਆਪਣੀ ਧੀ ਦੀ ਬਣਨਾ ਵਾ।
ਰਾਜ, ਇਹ ਕਿੱਦਾਂ ਦੀ ਗੱਲ ਹੋਈ? ਸਾਨੂੰ ਨਿਆਣਾ ਦਿਖਣ ਨਹੀਂ ਡਿਆ ਤੇ ਸਾਡੇ ਕਿਤੇ ਜੀ ਨੂੰ ਕੁਛ ਹੋਣ ਡਿਆ ਏ। ਹੁਣ ਆਇਆ ਤੇ ਕਿਤੇ ਸਾਨੂੰ ਠੰਡ ਪੈ ਗਈ ਆ। ਤੂੰ ਜੋ ਮਰਜ਼ੀ ਸਾਡੇ ਨਾਲ ਕਰ, ਇਹਨੂੰ ਨਾ ਰੋਕਿਆ ਕਰ।
ਮਾਤਾ ਤੂੰ ਵੀ ਉੱਤੋਂ ਉੱਤੋਂ ਹੀ ਠੰਡ ਪਾਉਣ ਡਈ ਆ, ਵਿੱਚੋਂ ਹਰਿਆ ਕਿੰਨੀ ਕੁ ਦਿਲ ਦੀ ਕੌੜੀ ਆ ਤੂੰ। ਤੇ ਤੂੰ ਚੁੱਪ ਕਰਕੇ ਤੇ ਮੁੰਡੇ ਉੱਠ ਪਾ, ਤੇ ਜੇ ਮੈਂ ਤੇਰੀਆਂ ਲੱਤਾਂ ਬਾਹਾਂ ਤੋੜਤੀਆਂ ਨਾ ਤੇ ਇਹਦੇ ਵਿੱਚ ਤੁਸੀਂ ਜ਼ਿੰਮੇਵਾਰੀ ਇਹਦੇ, ਜੇ ਮੈਂ ਸੁੱਟਤਾ ਅੰਦਰ ਪਾਤਾ ਇਹਨੂੰ ਤੇ।
ਰਾਜ ਜ਼ਬਾਨ ਥੱਲੇ ਕਰ ਥੱਲੇ। ਆਹ ਜੇ ਮੁੰਡੇ ਨੂੰ ਕੋ ਆਖਿਆ ਨਾ ਤੇ ਮੇਥੋਂ ਬੁਰਾ ਹੁਣ ਕੋਈ ਨਹੀਂ, ਉਹ ਫੇਰ ਨਾ ਕੀ।
ਬੁਰੇ ਦੀ ਕਿਹੜੀ ਗੱਲ ਹੋਈ ਡੈਡੀ ਜੀ, ਜਰਾ ਕਿ ਮੇਰੀ ਅੱਖ ਲੱਗੀ ਆ ਤੇ ਉਸੇ ਵੇਲੇ ਭੱਜਾ ਹੀ ਐਨੂੰ ਆ ਗਿਆ ਵਾ, ਕਿੱਡਾ ਹੀ ਉਧਰਿਆ ਸਵੇਰ ਦਾ ਇਹ।
ਤੇ ਉਹਦਾ
ਸਾਡੀਆਂ ਸਾਡੀਆਂ ਆਂਦਰਾਂ ਵਾ, ਆ ਗਿਆ ਤੇ ਕੋਈ ਆਖਰ ਨਹੀਂ ਆ ਗਈ।
ਆਂਦਰਾਂ ਵਾ ਤੁਹਾਡੀਆਂ।
ਉਹਦਾ ਮੋਹ ਹੈਗਾ, ਫੇਰ ਆਇਆ ਵਾ ਉਹ। ਤੇਰਾ ਕਿਤਾ ਆ ਗਈ ਉਸੇ ਵੇਲੇ ਭੱਜੀ, ਤੈਨੂੰ ਬੜੀ ਛੇਤੀ ਜਾਗ ਆ ਗਈ ਆ।
ਰੱਖ ਦੇ ਗਲਾਸ ਬੰਦਿਆਂ ਵਰਗੂ ਤੇ ਤੁਰ ਪਾ ਉਧਰ ਨੂੰ।
ਚੱਲ ਕੋਈ ਨੀ, ਦੁੱਧ ਘੁੱਟ ਪੀ ਲੈਂਦੇ, ਪੀਤਾ ਹੀ ਕੰਮ ਆਉਂਦਾ ਹੁੰਦਾ ਵਾ। ਅੱਗੇ ਵੀ ਤੇ ਇਹੋ ਹੀ ਦੁੱਧ ਪੀਂਦਾ ਰਿਹਾ ਵਾ, ਹੋਰ ਤਾਂ ਨਹੀਂ ਹੁਣ ਹੋ ਗਿਆ।
ਪੀਂਦਾ ਦੁੱਧ, ਇਹੋ ਦੁੱਧ ਪੀ ਕੇ ਨੀ ਜਵਾਨ ਹੋਣਾ ਵਾ। ਤੇ ਉਦੋਂ ਤੇ ਪੰਚਾਇਤ ਚ ਕਹਿੰਦੀ ਸੀ ਨਾ ਮੈਂ ਦੁੱਧ ਕਿਉਂ ਨਹੀਂ ਇਹਨਾਂ ਨੂੰ ਦੇਣਾ, ਵੇਲੀ ਕੰਮ ਕਰੇ। ਹੁਣ ਕੋਈ ਚੋਰੀ ਉਹਨੂੰ ਦੁੱਧ ਪਿਆਉਣ ਦੀ ਮੇਰੇ ਤੋਂ ਮੁੰਡੇ ਨੂੰ।
ਅਸੀਂ ਉਹਨੂੰ ਨਹੀਂ ਰੋਕਿਆ, ਅਸੀਂ ਤੈਨੂੰ ਰੋਕਿਆ ਸੀ।
ਤੇ ਮੈਂ ਬੜੀ ਲਿੱਸੀ ਹੋ ਗਈ ਨਾ, ਤੁਸੀਂ ਮੈਨੂੰ ਦੁੱਧ ਨਹੀਂ ਦਿੱਤਾ ਤੇ।
ਚੱਲ ਕੋਈ ਗੱਲ ਨੀ, ਨਹੀਂ ਲਿੱਸੀ ਹੋ ਗਈ ਤੇ ਇਹਨੂੰ ਪੀ ਕੇ ਨਾ ਜਾਣ ਦਿਆ ਕਰ, ਆਖਿਆ ਕਰ ਵੀ ਜਾ ਪੀ ਆ ਸਗੋਂ, ਆਪ ਘਲਾਇਆ ਕਰ।
ਘਲਾਉਂਗੀ ਇਹਨੂੰ ਮੈਂ, ਇਹਨੂੰ ਜਾ ਲੈਂਦੇ ਜਰਾ ਕਮਰੇ 'ਚ ਤੇ ਫੇਰ ਵੇਖੇਂ ਦੀ ਲੱਤਾਂ ਕਿੱਦਾਂ ਤੋੜਦੀ ਇਹਦੀ ਮੈਂ।
ਤੋੜੀ ਹਾਂ ਭਲਾ ਤੂੰ ਲੱਤਾਂ ਕਿੱਦਾਂ ਤੋੜਦੀ ਆ, ਤੈਨੂੰ ਮੈਂ ਦੱਸੂਗੀ ਉਹ ਗੱਲ ਵੀ ਤੂੰ ਚੱਲ ਪੁੱਤ ਰਹਿਣ ਦੇ। ਉਹ ਇਹੋ ਜਿਹੀਆਂ ਮਾਵਾਂ ਹੋਣ ਜਿਹੜੀਆਂ ਹੱਥਾਂ 'ਚੋਂ ਵੇਖ ਲਾ ਦੁੱਧ ਘੁੱਟ ਮੁੰਡੇ ਦੇ ਖੋਹਣ ਡਈ ਤੇ ਕਰਨ ਡਈ ਆ।
ਇਸੇ ਕਰਕੇ ਤੁਹਾਨੂੰ ਇੱਧਰ ਕੱਢਿਆ ਸੀ ਤੇ ਇਹ ਵੀ ਇੱਧਰ ਆਇਆ ਵਾ। ਤੁਸੀਂ ਇਹਨੂੰ ਕੋਈ ਸਿੱਖ ਮੱਤ ਚੰਗੀ ਨਹੀਂ ਦੇਣੀ, ਪੁੱਠੀਆਂ ਹੀ ਮੱਤਾਂ ਦੇਣੀਆਂ ਜਿੰਨੀਆਂ ਦੇਣੀਆਂ। ਤੇ ਮਾਂ ਜਦੋਂ ਮਾਂ ਦਾ ਪੁੱਤ ਹੱਥੋਂ ਨਿਕਲਦਾ ਦਿਖੇ ਨਾ ਤੇ ਮਾਂ ਨੂੰ ਹੌਲ ਪੈਂਦੇ ਆ ਕਿ ਮੈਂ ਇਹ ਕੰਮ ਨੀ ਗਾ ਪਰ ਹੋਣ ਦੇਣਾ।
ਜੇ ਤੂੰ ਇੱਧਰ ਸਾਨੂੰ ਕੱਢਿਆ ਵਾ ਨਾ, ਅਸੀਂ ਸਿਰ ਮੱਥੇ ਕੀਤਾ ਵਾ ਵੀ ਚੱਲ ਕੋਈ ਗੱਲ ਨੀ, ਤੁਹਾਨੂੰ ਇੱਥੇ ਕੱਢਤਾ ਤੇ ਕੋਈ ਨੀ। ਵੇਖਾਂ ਅਸੀਂ ਕੁੱਤਾ ਹਨੇਰੇ ਦੇ ਵਿੱਚ ਕਿੱਦਾਂ ਕੱਖਾਂ ਕਾਨਾਂ 'ਚ ਬੈਠੇ ਆ, ਤੈਨੂੰ ਇਹ ਵੀ ਕੋਈ ਤਰਸ ਨਹੀਂ ਆਉਣ ਡਿਆ। ਮੈਂ ਤੇ ਆਨੀ ਆ ਮੇਜਰ ਨੂੰ ਫੋਨ ਲਵਾਓ ਤੁਸੀਂ।
ਪਾ ਲਓ ਫੋਨ, ਜਿਹੜੀ ਰਹਿੰਦੀ ਕਸਰ ਵਾ ਨਾ ਉਹ ਵੀ ਕਢਾ ਲਓ, ਅੱਗੇ ਘੱਟ ਕੀਤੀਆਂ ਹੋਣੀਆਂ ਵਾ। ਉਹਨੂੰ ਚੁੱਕ ਕੇ ਤੇ ਬ- ਭੇਜਤਾ ਸੀ ਬਾਹਰ ਛੇਤੀ ਨਾਲ, ਚੱਲ ਜਾ ਤੂੰ ਵੀ ਮਾਂ ਦਾ ਪੁੱਤ ਮਗਰ ਲਾ ਕੇ, ਮੇਰੀ ਛੁੱਟੀ ਮੁੱਕ ਗਈ ਆ ਮਾਤਾ ਮੈਂ ਚੱਲਿਆ ਵਾਂ। ਤੇ ਹੁਣ ਰਹਿੰਦੀ ਕਸਰ ਹੋਰ ਕਢਾ ਲਾ ਮੁੰਡੇ ਕੋਲ ਫੋਨ ਲਵਾ ਕੇ।
ਨੀ ਕਈ ਰਹਿੰਦੀ ਕਸਰ ਕੀ ਕਢਾਉਣੀ ਆ, ਮੈਂ ਤੇ ਆਨੀ ਤੇਰੀਆਂ ਹੁਣ ਸਾਰੀਆਂ ਕਰਤੂਤਾਂ ਦੱਸਣੀਆਂ ਵੀ ਆਹ ਆਹ ਕੰਮ ਇਹਨੇ ਕੀਤੇ ਈ ਓ, ਮਗਰੋਂ ਅੱਡ ਬਾਰੀ ਹੋ ਗਈ ਆ ਤੇ ਫੇਰ ਵੀ ਨੀ ਸਾਨੂੰ ਛੱਡਦੀ। ਮੇਰੇ ਕੋ ਸਾਡੇ ਕੋਲ ਤੇ ਸੂਤਰ ਨਹੀਂ ਆਉਂਦੀ, ਉਹੋ ਹੀ ਆਣ ਕੇ ਕਰੂਗਾ ਤੇ ਨਹੀਂ ਤੇ ਵੇਖੀ ਮੈਂ ਤੇਰੀ ਕਿੱਦਾਂ ਗੁੱਤੇ ਵੱਲ ਦੇਣਾ। ਹੁਣ ਮੈਂ ਨੀ ਹੁਣ ਢਿੱਲ ਕਰਨੀ।
ਰਹਿਣ ਦੋ ਦਾਦੂ ਜੀ, ਪਾਪਾ ਨੂੰ ਕੀ ਫੋਨ ਲਾਉਣਾ ਵਾ, ਉਹ ਅੱਗੇ ਵੀ ਆਏ ਸੀ, ਸ- ਕਿੰਨੇ ਦਿਨ ਆਏ ਨਾ ਉਹਨੇ ਦਿਨ ਖੱਪ ਰੋੜਾ ਹੀ ਰਿਹਾ ਵਾ ਭੂਈ ਦੇ ਵਿਆਹ ਤੇ। ਰਹਿਣ ਦੋ, ਐਵੇਂ ਫੋਨ ਨਾ ਲਾਈ ਜਾਓ।
ਉਹ ਅਸੀਂ ਤੇ ਅੱਗੇ ਹੀ ਨਹੀਂ ਲਾਉਣ ਡਏ, ਇਸੇ ਕਰਕੇ ਚੁੱਪ ਕੀਤੇ, ਆਪਣੀ ਜ਼ਬਾਨ ਨੂੰ ਜਿੰਦਾ ਦਿੱਤਾ। ਤੇ ਉਦੋਂ ਵੀ ਖਪਦਾ ਤਪਦਾ ਗਿਆ ਸੀ ਤੇ ਉੱਥੇ ਵੀ ਖਰਾ ਕਿਹੜੇ ਰੰਗ ਦੇ ਵਿੱਚ ਹੋਣਾ ਵਾ। ਅਸੀਂ ਤਾਂ ਨਹੀਂ ਉਹਨੂੰ ਦੱਸਣ ਡਏ। ਜੇ ਨਹੀਂ ਇਹ ਹਟਦੀ, ਹਾਰ ਕੇ ਫੇਰ ਲਾਉਣਾ ਹੀ ਪੈਣਾ, ਕੀ ਕਰਨਾ ਵਾ।
ਰਹਿਣ ਦੋ ਦਾਦੂ ਜੀ, ਕੀ ਪਾਪਾ ਨੂੰ ਫੋਨ ਲਾਉਣਾ, ਥੋੜੇ ਦਿਨ ਤਾਂ ਹੋਏ ਉਹਨਾਂ ਨੂੰ ਗਏ ਨੂੰ, ਫਿਰ ਉਹਨਾਂ ਨੇ ਆਪਾਂ ਗੱਲ ਦੱਸਤੀ ਨਾ, ਉਹਨਾਂ ਨੇ ਪਰੇਸ਼ਾਨ ਹੋ ਜਾਣਾ, ਉਹਨਾਂ ਦੀ ਡਿਊਟੀ ਤੇ ਮਨ ਨਹੀਂ ਲੱਗਣਾ ਉਹੋ ਜਿਹਾ।
ਤੇ ਮਾਤਾ ਜਿਹੜੀ ਤੂੰ ਆਨੀ ਨਾ ਮੈਂ ਤੇਰੇ ਗੁੱਤੇ ਵਾਲ ਪਾਉਣਾ, ਅੱਗੇ ਤੇ ਤੂੰ ਬਚ ਗਈ ਆ, ਮੇਰਾ ਕਿਹੜਾ ਪਿੱਸਾ ਹੈ ਨੀਗਾ। ਐਹਾ ਬ- ਬਣਾਉਂਗੀ ਜੇਲ੍ਹ ਦੇ ਵਿੱਚ, ਸਾਰੀ ਉਮਰ ਚੱਕੀ ਪੀਸੇਂਗੀ ਉੱਥੇ ਹੀ। ਤੇ ਗੁੱਤੇ ਵਾਲ ਆਵੇਂ ਨੀਗਾ ਪੈਂਦਾ, ਛੇਤ ਨਾਲ ਮੂੰਹੋਂ ਕਹਿ ਦਿੰਦੀ ਆ ਤੇਰੇ ਮੈਂ ਗੁੱਤੇ ਵਾਲ ਪਾਉਣਾ ਵਾ। ਉਦੋਂ ਤੇ ਚਪੇੜ ਮਾਰ ਕੇ ਗਈ ਸੀ ਬਾਅਦ ਚ ਤੇ ਆਂਦੀ ਤੇਰੇ ਆਪਣੇ ਭਰਾ ਨੂੰ ਵੀ ਪੁਲਿਸ ਲੈ ਆਈ ਆ, ਤੇ ਹੁਣ ਤੈਨੂੰ ਮੈਂ ਦੱਸੂਗੀ।
ਕੀ ਦੱਸ ਦੇਂਗੀ ਤੂੰ ਮੈਨੂੰ? ਦੱਸ ਹੀ ਦੇ ਹਾਂ ਜੋ ਤੂੰ ਦੱਸਣਾ ਵਾ। ਉਧਰੋਂ ਅਸੀਂ ਇੱਧਰ ਆਏ, ਤੂੰ ਇੱਧਰ ਵੀ ਨਹੀਂ ਛੱਡਣ ਡਈ। ਜੇ ਮੁੰਡਾ ਮਿਲਣ ਆਈ ਗਿਆ ਤੇ ਕੀ ਆਖਰ ਆ ਗਈ ਆ? ਉਹ ਤੇ ਨਿਆ ਉਹ ਤੇ ਨਿਆਣਾ ਵਾ, ਨਿਆਣਾ ਤੇ ਕੋਰਾ ਕਾਗਜ਼ ਹੁੰਦਾ ਵਾ।
ਤੁਸੀਂ ਬਿਠਾਇਆ ਕਿਉਂ ਇਹਨੂੰ?
ਜਿੱਦਾਂ ਉਹਨੂੰ ਆਖ ਦੋ ਨਾ, ਉਦਾਂ ਹੀ ਉਹਨੇ ਤੇ ਵਿਚਾਰੇ ਨੇ ਲੱਗ ਜਾਣਾ, ਤੇ ਤੂੰ ਉਹਨੂੰ ਸਾਨੂੰ ਮਿਲਣ ਦਿਆ ਕਰ।
ਜਿੱਦਾਂ ਤੂੰ ਸੱਸ ਸਹੁਰੇ ਨਾਲ ਕਰਨ ਡਈ ਆ ਨਾ, ਇਹਨੂੰ ਵੀ ਕੱਲ ਨੂੰ ਵਿਆਹੇ ਜਾਣਾ, ਉਹ ਸਭ ਕੁਝ ਸੁਣ ਡਿਆ। ਇਹ ਇਹਦੂ ਵੱਧ ਤੇਰੇ ਨਾਲ ਹੋਣਾ ਹੀ ਉਹ, ਤੂੰ ਆਪਣਾ ਵੇਖ ਲਾ ਉਦਾਂ।
ਇਹੋ ਜਿਹਾ ਕੰਮ ਮੇਰੇ ਨਾਲ ਨਹੀਂ ਹੋਣਾ। ਮੈਂ ਉਹਨੂੰ ਦੇਣੇ ਆ ਚੰਗੇ ਸੰਸਕਾਰ, ਤੇ ਤੁਸੀਂ ਤੇ ਰਹਿਣਾ ਸਾਰੀ ਦਿਹਾੜੀ ਹਵੇਲੀ 'ਚ ਗੋਹੇ ਕੂੜੇ ਨੂੰ, ਤੇ ਉਹੀ ਮੱਤਾਂ ਤੁਸੀਂ ਇਹਨੂੰ ਦੇਣੀਆਂ। ਮੈਂ ਤੇ ਇਹ ਕੰਮ ਨਹੀਂ ਕਰਨ ਦੇਣਾ। ਮੈਂ ਤੈਨੂੰ ਸੋਹਣਾ ਪੜਾਉਣਾ ਲਿਖਾਉਣਾ, ਸਰਕਾਰੀ ਕਿਸੇ ਨੌਕਰੀ ਤੇ ਲਵਾਉਣਾ।
ਅਸੀਂ ਵੀ ਤਾਂ ਆਪਣੇ ਪੁੱਤ ਨੂੰ ਸ- ਚੰ- ਚੰਗੇ ਸੰਸਕਾਰ ਜੇ ਦੇ ਦੇ ਕੇ ਘੱਲਿਆ ਵਾ।
ਉਹਨੂੰ ਦਿੱਤੇ ਹੋਣਗੇ ਤੇ ਇਹਨੂੰ ਤੇ ਨਹੀਂ ਚੰਗੇ ਦੇਣੇ। ਚੱਲ ਵੀ ਉੱਠ, ਬੈਠਾ ਆਰਾਮ ਨਾਲ।
ਮੇਰੀ ਸੁਣ ਲੈ ਗੱਲ, ਅੱਜ ਤੂੰ ਆ ਗਈ ਆ ਨਾ ਤੇ ਮੁੰਡੇ ਨੂੰ ਲੈ ਚੱਲੀ ਆ ਬਾਹੋਂ ਫੜ ਕੇ, ਤੇ ਐਦੂਗਾ ਸਾਡੀਆਂ ਦਲੀਜਾਂ ਨਾ ਗਾਂਹ ਟੱਪੀ। ਜੇ ਤੂੰ ਗਾਂਹ ਆ ਗਈ ਨਾ, ਮੈਂ ਤੇਰੀਆਂ ਲੱਤਾਂ ਵੱਢ ਦੇਣੀਆਂ ਈ ਓ।
ਰਹਿਣ ਦੋ ਦਾਦੀ ਜੀ, ਐਵੇਂ ਤੁਸੀਂ ਮੰਮੀ ਨੂੰ ਨਾ ਝਟਕ ਝਟਕ ਕੇ ਨਾ ਆਪਣਾ ਜੀ ਮਨ ਦੁਖੀ ਕਰਨਾ ਵਾ, ਐ ਮੁੜ ਕੇ ਤੁਸੀਂ ਬਿਮਾਰ ਪਾਉਂਗੇ। ਰਹਿਣ ਦੋ ਐਵੇਂ।
ਜਿਹੜੀਆਂ ਦਲੀਜਾਂ ਤੁਸੀਂ ਕਹਿੰਦੇ ਨੇ ਇਹਨੂੰ ਲੰਘੇ, ਤੇ ਦਲੀਜਾਂ ਮੈਂ ਲੰਘਦੀ ਵੀ ਨੀ ਗੀ। ਤੇ ਜੇ ਕਿਤੇ ਉਧਰ ਮੇਰੇ ਵੱਲ ਕੋਈ ਆ ਗਿਆ ਨਾ, ਕੋਈ ਰਿਸ਼ਤੇਦਾਰ ਵੀ, ਤੇ ਖਾਸ ਕਵਲ, ਜੇ ਕਿਤੇ ਉਹਦੇ ਨਾਲ ਤੇ ਮੈਂ ਇਹਦੀ ਲੱਤਾਂ ਤੋੜਨੀਆਂ। ਤੇ ਮੁੰਡਿਆ ਉੱਠ ਪਾ ਚੁੱਪ ਕਰਕੇ, ਮੇਰੇ ਮਗਰੇ ਆ ਜਾ, ਬਾਂਹ ਤੇ ਤੂੰ ਲਈ ਮੇਰੇ ਕੋਲ ਛਡਾ।
ਕਵਲ ਕਵਲ ਦੀਆਂ ਤੂੰ ਲੱਤਾਂ ਤੋੜਨੀਆਂ? ਤੂੰ ਤੋੜ ਕੇ ਦੱਸੀ ਹਾਂ ਕਵਲ ਦੀਆਂ ਲੱਤਾਂ। ਕਵਲ ਤੇਰੀਆਂ ਦਲੀਜਾਂ ਲੰਘੂ ਵੀ ਨਾ। ਤੂੰ ਭਾਵੇਂ ਇੱਕ ਵਾਰੀ ਕਹਿ, ਭਾਵੇਂ ਚਾਰ ਵਾਰੀ ਕਹਿ, ਤੇਰੇ ਹੱਥ
ਮੈਂ ਤੇ ਹੱਥ ਜੋੜਦੀ ਆ ਵੀ ਕੱਲ ਨਾ ਲੰਘੇ, ਤੁਸੀਂ ਵੀ ਨਾ ਲੰਘਿਓ। ਮੁੰਡਿਆ ਉੱਠ ਪਾ, ਤਾਂ ਤੈਨੂੰ ਕਹਿਣ ਡਈ ਆ।
ਤੇਰੇ ਹੱਥੋਂ ਸੌਖੀ ਚ ਬੜੀ ਗਈ ਆ।
ਕਵਲ ਨੂੰ ਹੱਥ ਲਾ ਕੇ ਵਿਖਾਲੀ ਤੂੰ, ਫੇਰ ਮੈਂ ਜਾਣਾ ਤੇ ਗਾੜੀ ਤੂੰ ਜਾਣੀ ਫੇ।
ਵੇਖਾਂਗੇ ਮੌਕੇ ਆਊਗੀ ਤੇ।
ਆਹੋ।
ਚਲਾ ਲਈਆਂ ਜਿੰਨੀਆਂ ਤੂੰ ਚੰਮਦੀਆਂ ਚਲਾਉਣੀਆਂ, ਹੁਣ ਨਾ ਤੇਰੀਆਂ ਚੱਲੀਆਂ।
ਚੱਲ ਤੁਰ।
ਅਜੇ ਵੀ ਤੂੰ ਲੱਤਾਂ ਤੋੜੇਂਗੀ। ਕਵਲ ਤੇ ਤੇਰੇ ਵੇਰੇ ਪੈਰ ਨਾ ਪਾਊਗੀ। ਤੂੰ ਕੀ ਸਮਝਦੀ ਆ, ਅਜੇ ਵੀ ਤੇਰੇ ਘਰ ਆਊਗੀ?
ਮਰ ਜੇ ਏਸੀ ਛੱਡ ਕੇ ਨਖੱਤਿਆ, ਉੱਥੇ ਮੱਛਰ ਚ ਮਰਨ ਡਿਆ, ਨਾਲੇ ਤੂੰ ਮੈਨੂੰ ਮਾਰਿਆ, ਉੱਥੇ ਕੀ ਲੈਣ ਚਲ ਗਿਆ ਸੀ? ਮੈਂ ਸੁੱਤੀ ਦੋਸਲੇ ਭੱਜ ਗਿਆ।
ਪਤਾ ਨਹੀਂ ਮੰਮੀ ਜੀ, ਤੁਸੀਂ ਕਿਉਂ ਦਾਦੂ ਹੋਣਾ ਦੇ ਵੈਰੀ ਬਣ ਗਏ ਆ।
ਮੈਂ ਤਾਂ ਨਹੀਂ ਇੱਥੇ ਜ਼ਬਾਨ ਬੰਦ ਕਰ ਲਾ, ਮੈਨੂੰ ਸਮੱਤਾਂ ਨਾ ਦੇ ਬਹੁਤੀਆਂ। ਪਹਿਲੀ ਗੱਲ ਤੇ ਜੇ ਤੂੰ ਚੰਗਾ ਹੁੰਦਾ ਤੇ ਉਹਨੇ ਸੜੀ ਦੀਆਂ ਮੈਨੂੰ ਗੱਲਾਂ ਨਾ ਸੁਣਨੀਆਂ ਪੈਂਦੀਆਂ। ਸੱਸ ਹੁੰਦੀ ਨਾ ਮੇਰੀ ਸਗੀ, ਤੇਰੀ ਦਾਦੀ ਹੁੰਦੀ ਤੇ ਮੈਂ ਉਹਦੀਆਂ ਝੱਲ ਵੀ ਲੈਂਦੀ, ਮੈਂ ਉਹਦੀਆਂ ਕਿਉਂ ਝੱਲਾਂ?
ਮੰਮੀ ਝੱਲਣੀਆਂ ਪੈਂਦੀਆਂ ਵਾ, ਉਹ ਇੰਨੀਆਂ ਸਿਆਣੀਆਂ ਗੱਲਾਂ ਦੱਸਦੇ ਆ, ਤੁਸੀਂ ਤੇ ਉਹਨੋਂ ਵੀ ਗਏ ਆ।
ਕਿਹੜੀਆਂ ਸਿਆਣੀਆਂ ਕੀਤੀਆਂ ਵਾ, ਮੈਨੂੰ ਦੱਸ ਤੇ ਸਹੀ। ਕਦੀ ਇਹੋ ਕਹਿ ਲੈਣਾ ਵੀ ਪੈਲੀ ਬੰਨੇ ਚੱਲ ਤੇ ਪੁੱਤ ਹਵੇਲੀ ਦਾ ਕਰਾ ਲਾ, ਤੇ ਜੇ ਤੂੰ ਸਮਝ ਜੇ ਤੇ ਹਵੇਲੀ ਵੱਲ ਤੈਨੂੰ ਮੈਂ ਕਿਤੇ ਰੋਕਣ ਡਈ ਆ ਵੀ ਨਾ ਜਾਇਆ ਕਰ ਹਵੇਲੀ, ਨਾ ਜਾਇਆ ਕਰ, ਇਹ ਗੋਹੇ ਕੂੜੇ ਤੋਂ ਬਚ ਜਾ, ਕਿ ਚੰਗੀ ਨੌਕਰੀ ਤੇ ਲਾ ਲੇਗਾ, ਪੜ ਜਾਏਗਾ, ਪਰ ਤੂੰ ਰਹਿਣਾ ਹੀ ਜਾਪਦਾ ਇਹਨਾਂ ਵਾਹਿਆਂ ਜੋਗਾ ਹੀ ਆ।
ਉਹ ਬਜ਼ੁਰਗ ਹੋ ਗਏ ਆ, ਮੈਨੂੰ ਪਾਪਾ ਵੀ ਕਹਿ ਕੇ ਗਏ ਉਹਨਾਂ ਦੀ ਮਾੜੀ ਮੋਟੀ ਮਦਦ ਕਰਾ ਦਿਆ ਕਰ, ਤੇ ਹੁਣ ਮੈਂ ਉਹਨਾਂ ਦੀ ਕਰਾਉਣੀ ਪੈਂਦੀ ਆ।
ਮਦਦ ਚੱਲ ਹੋਈ ਚੱਲ ਕਰ ਲਾਂਗੇ, ਤੇ ਸਾਨੂੰ ਦਿੱਤਾ ਕੀ ਆ? ਕੋਈ ਡੰਗਰ ਸਾਨੂੰ ਦਿੱਤਾ? ਦਿੱਤੇ ਤੇ ਆ ਸਾਨੂੰ ਕੋਠੇ ਆ, ਅਸੀਂ ਕਾਹਦੀ ਮਦਦ ਕਰਾਉਣੀ ਉਹਨਾਂ ਦੀ?
ਮਦਦ ਕਰਨੀ ਪੈਣੀ ਆ, ਮੈਂ ਨਾ ਕਰੂੰਗਾ ਹੋਰ ਕੌਣ ਕਰੂਗਾ ਵੀ। ਨਾਲੇ ਸਾਰਾ ਭਰਿਆ ਘਰ ਤੁਹਾਨੂੰ ਦੇ ਗਏ ਆ, ਆਪ ਦਾਦੀ ਹੋਣੀ ਨਾ ਮੱਛਰ 'ਚ ਬੈਠੇ ਆ।
ਬਹੁਤਾ ਨਾ ਦਾਦੀ ਦਾਦੀ ਨਾ ਕਰ, ਉਹਦੀ ਮੈਂ ਇਹੋ ਜਿਹੀ ਬੇਇੱਜ਼ਤੀ ਕਰੂੰਗੀ, ਉਹ ਬੇਇੱਜ਼ਤੀ ਦਾ ਜ਼ਿੰਮੇਵਾਰ ਤੂੰ ਹੋਏਗਾ ਈ ਓ, ਤੈਨੂੰ ਮੈਂ ਦੱਸੀ ਜਾਨੀ ਓ।
ਮੈਂ ਨਾ ਦਵੱਲਿਓਂ ਫਸ ਗਿਆ ਵਾਂ, ਨਾ ਮੈਂ ਦਾਦੀ ਉਹਨਾਂ ਦੀ ਗੱਲ ਕਰ ਸਕਦਾ ਨਾ ਮੰਮੀ ਦੀ। ਜੀਅ ਤੇ ਕਰਦਾ ਘਰੋਂ ਕਿਤੇ ਚਲੀ ਜਾਵਾਂ, ਪਰ ਮਨ 'ਚ ਇਹ ਵੀ ਆ ਮੰਮੀ ਨੇ ਮੁੜ ਕੇ ਫੇਰ ਕਰਨੀ ਆ, ਹੈ ਤੇ ਮੇਰੀ ਮਾਂ ਹੀ ਆ, ਪਰ ਉਹ ਨਹੀਂ ਨਾ ਸੋਚਦੇ। ਮੰਮੀ ਤੇ ਦਾਦੀ ਹੋਣੀ ਕਦੇ ਵੀ ਨਹੀਂ ਰਲਣਗੀਆਂ। ਮੈਂ ਸੋਚਿਆ ਰਲ ਪੈਣਗੀਆਂ, ਪਰ ਮੈਨੂੰ ਲੱਗਦਾ ਪਾਪਾ ਨੂੰ ਫੋਨ ਲਾਉਣਾ ਪੈਣਾ। ਪਾਪਾ ਨੂੰ ਫੋਨ ਲਾ ਤਾ ਤੇ ਪਾਪਾ ਨੇ ਹੋਰ ਮੰਮੀ ਨੂੰ ਝਟਕਣਾ ਵਾ, ਫੇਰ ਲੜਾਈ ਵਧਣੀ ਆ। ਇਸ ਤੋਂ ਚੰਗਾ ਵਾ ਮੈਨੂੰ ਆਪ ਹੀ ਕੋਈ ਹੱਲ ਕੱਢਣਾ ਪੈਣਾ ਇਹਦਾ।